ਹਲਕਾ ਖੇਮਕਰਨ ਦੇ ਚੂੰਗ ਮੋੜ ਨਜ਼ਦੀਕ ਹੋਇਆ ਭਿਆਨਕ ਐਕਸੀਡੈਂਟ, ਕਾਰ ਨੇ ਮੋਟਰਸਾਈਕਲ ਨੂੰ ਮਾਰੀ ਟੱਕਰ, ਮੋਟਰਸਾਈਕਲ ਸਵਾਰ ਦੋ ਨੌਜਵਾਨਾਂ ਦੀ ਮੌਕੇ ਤੇ ਹੀ ਹੋਈ ਮੌਤ, ਕਾਰ ਚਾਲਕ ਕਾਰ ਛੱਡ ਕੇ ਹੋਇਆ ਫਰਾਰ। ਹਲਕਾ ਖੇਮਕਰਨ ਦੇ ਚੂੰਗ ਮੋੜ ਨਜ਼ਦੀਕ ਅੱਜ ਸਵੇਰੇ ਤੜਕਸਾਰ ਕਾਰ ਚਾਲਕ ਵੱਲੋਂ ਮੋਟਰਸਾਈਕਲ ਨੂੰ ਮਾਰੀ ਟੱਕਰ ਵਿੱਚ ਦੋ ਨੌਜਵਾਨਾਂ ਦੀ ਮੌਕੇ ਤੇ ਹੀ ਮੌਤ ਹੋ ਜਾਣ ਦੀ ਦੁਖਦਾਈ ਖਬਰ ਸਾਹਮਣੇ ਆਈ ਹੈ। ਉਧਰ ਮ੍ਰਿਤਕਾਂ ਦੀ ਪਹਿਚਾਣ ਮਹਾਂਵੀਰ ਸਿੰਘ ਪੁੱਤਰ ਬਲਵਿੰਦਰ ਸਿੰਘ ਅਤੇ ਗੁਰਵਿੰਦਰ ਸਿੰਘ ਪੁੱਤਰ ਬਲਦੇਵ ਸਿੰਘ ਵਾਸੀ ਪਿੰਡ ਰਾਜੋਕੇ ਵਜੋਂ ਹੋਈ ਹੈ। ਇਸ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕਾਂ ਦੇ ਵਾਰਸਾਂ ਨੇ ਦੱਸਿਆ ਕਿ ਦੋਵੇਂ ਨੌਜਵਾਨ ਰਾਜੋਕੇ ਮੰਡੀ ਵਿੱਚੋਂ ਕੰਡਾ ਕਰਵਾਉਣ ਲਈ ਆਏ ਸਨ ਕਿ ਜਦੋਂ ਵਾਪਸ ਪਿੰਡ ਨੂੰ ਜਾ ਰਹੇ ਸਨ ਤਾਂ ਭਿੱਖੀਵਿੰਡ ਵਾਲੀ ਸਾਈਡ ਤੋਂ ਤੇਜ਼ ਰਫ਼ਤਾਰ ਵਿੱਚ ਆਈ ਸਵਿਫਟ ਕਾਰ ਵੱਲੋਂ ਟੱਕਰ ਮਾਰ ਦਿੱਤੀ ਗਈ ਅਤੇ ਮੋਟਰਸਾਈਕਲ ਨੂੰ ਟੁੰਡੀ ਹੋਈ ਸੜਕ ਨਜ਼ਦੀਕ ਖੇਤਾਂ ਵਿੱਚ ਲੈ ਗਈ। ਉਨ੍ਹਾਂ ਦੱਸਿਆ ਕਿ ਦੋਨਾਂ ਨੌਜਵਾਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ, ਜਦਕਿ ਕਾਰ ਚਾਲਕ ਮੌਕੇ ਤੋਂ ਫਰਾਰ ਹੋ ਗਿਆ ਹੈ। ਉਧਰ ਇਸ ਮਾਮਲੇ ਸੰਬੰਧੀ ਮੌਕੇ ਤੇ ਪਹੁੰਚੀ ਥਾਣਾ ਭਿੱਖੀਵਿੰਡ ਦੀ ਪੁਲਿਸ ਦੇ ASI Salwinder Singh ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਮ੍ਰਿਤਕ ਦੀਆਂ ਲਾਸ਼ਾਂ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਸਿਵਲ ਹਸਪਤਾਲ ਪੱਟੀ ਵਿਖੇ ਭੇਜ ਦਿੱਤਾ ਹੈ ਅਤੇ ਦੋਵੇਂ ਨੌਜਵਾਨਾਂ ਦੇ ਪਰਿਵਾਰਾਂ ਦੇ ਬਿਆਨ ਦਰਜ ਕਰ ਮਾਮਲਾ ਦਰਜ ਕੀਤਾ ਜਾ ਰਿਹਾ ਹੈ ਅਤੇ ਫਰਾਰ ਹੋਏ ਕਾਰ ਚਾਲਕ ਨੂੰ ਤਸਦੀਕ ਕਰਨ ਉਪਰੰਤ ਭਾਲ ਕਰਕੇ ਗ੍ਰਿਫਤਾਰ ਕੀਤਾ ਜਾਵੇਗਾ। ਜ਼ਿਕਰਯੋਗ ਹੈ ਕਿ ਭਿਆਨਕ ਐਕਸੀਡੈਂਟ ਸਵੇਰੇ ਕਰੀਬ 5:30 ਤੋਂ 6 ਦੇ ਵਿਚਕਾਰ ਹੋਇਆ ਹੈ ਅਤੇ ਪੁਲਿਸ ਵੱਲੋਂ ਇਸ ਮਾਮਲੇ ਵਿੱਚ ਸਖਤ ਤੋਂ ਸਖਤ ਕਾਰਵਾਈ ਕਰਨ ਦੀ ਗੱਲ ਕਹੀ ਜਾ ਰਹੀ ਹੈ। ਤਰਨਤਾਰਨ ਤੋਂ ਸੋਨੂ ਫਤਿਹਾਬਾਦ ਦੀ ਵਿਸ਼ੇਸ਼ ਰਿਪੋਰਟ।
ਕੀ ਨਾਮ ਹੈ ਅੰਕਲ ਜੀ?
ਇਹ ਛਿੰਦਾ ਸਿੰਘ ਜੀ।
ਪਿੰਡ ਕਿਹੜਾ ਹੈ?
ਰਾਜੋਕੇ।
ਆਹ ਜਿਹੜੇ ਦੋ ਨੌਜਵਾਨ ਜਿਨ੍ਹਾਂ ਦੀ ਐਕਸੀਡੈਂਟ 'ਚ ਡੈਥ ਹੋਈ, ਕੀ ਲੱਗਦੇ ਤੁਹਾਡੇ?
ਇਹ ਤੇ ਚਲੋ ਇੱਕ ਤਾਂ ਮੇਰਾ ਜਿਹੜਾ ਮਹਾਂਵੀਰ, ਉਹ ਵੀ ਮੇਰਾ ਭਤੀਜਾ ਤੇ ਦੂਜਾ ਵੀ, ਉਹ ਵੀ ਚਲੋ ਭਤੀਜਾ ਹੀ ਆ, ਸਾਡੇ ਲੱਗ ਮਾੜ ਗਵਾਂਢੀ ਆ।
ਤੇ ਕੀ ਗੱਲ ਹੋਈ, ਕਿੱਥੋਂ ਆ ਰਹੇ ਸੀਗੇ, ਕਿੱਥੇ
ਇਹ ਰਾਜੋਕਿਆਂ ਤੋਂ ਆਏ ਤੇ ਗੱਡੀ ਦਾ ਕੰਡਾ ਕਰਾਉਣ ਆਏ ਤੇ ਕਿਤੇ ਗੱਡੀ ਵਾਲੇ ਨੇ ਕਿਤੇ ਮਗਰੋਂ ਸਾਈਡ ਠੋਕਤੀ ਕਿਤੇ।
ਤੇ ਹੁਣ ਦੋਵਾਂ ਦੀ ਡੈਥ ਹੋ ਗਈ ਹੈ?
ਹਾਂਜੀ, ਦੋਵਾਂ ਦੀ ਡੈਥ ਹੋ ਗਈ।
ਤੇ ਗੱਡੀ ਵਾਲਾ ਜਿਹਨੇ ਗੱਡੀ ਮਾਰੀ, ਉਹ ਕਿੱਥੇ ਹੈ?
ਉਹਦਾ ਤੇ ਪਤਾ ਨਹੀਂ, ਉਹ ਗੱਡੀ ਸੁੱਟ ਕੇ ਤੇ ਆਪ ਭੱਜ ਗਏ ਆ।
ਪੁਲਿਸ ਆਈ ਆ, SSF ਦੀ ਟੀਮ ਆਈ ਆ ਮੌਕੇ ਤੇ, ਕੀ ਮੰਗ ਕੀ ਕਰਦੇ ਜੋ?
ਮੰਗ ਇਹੋ ਹੀ ਆ ਸਾਡੀ ਵੀ ਕਰੜੀ ਤੋਂ ਕਰੜੀ ਸਜ਼ਾ ਮਿਲਣੀ ਚਾਹੀਦੀ ਉਹਨਾਂ ਨੂੰ, ਜਿਹੜਾ ਗਾਂਹ ਵਾਸਤੇ ਕਿਹੋ ਜਿਹਾ ਕੰਮ ਨਾ ਕਰੇ ਕੋਈ।
ਕੀ ਨਾਮ ਹੈ ਵੀਰ ਜੀ?
ਬਲਜੀਤ ਸਿੰਘ ਜੀ।
ਕਿਹੜਾ ਪਿੰਡ ਆ?
ਰਾਜੋਕੇ ਜੀ।
ਆ ਜਿਹੜਾ ਐਕਸੀਡੈਂਟ ਹੋਇਆ, ਜਿਹੜੇ ਦੋ ਨੌਜਵਾਨਾਂ ਦੀ ਡੈਥ ਹੋਈ ਆ, ਕੀ ਲੱਗਦੇ ਤੁਹਾਡੇ?
ਇੱਕ ਮੇਰਾ ਭਤੀਜਾ ਜੀ।
ਕੀ ਨਾਮ ਸੀਗਾ?
ਗੁਰਵਿੰਦਰ ਸਿੰਘ।
ਤੇ ਕਿੱਦਾਂ ਇਹ ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ?
ਇਹ ਪਿੰਡ ਰਾਜੋਕੇ ਤੋਂ ਆ ਰਹੇ, ਕੰਡਾ ਕਰਾਉਣ ਆਏ ਗੱਡੀ ਦਾ ਮੰਡੀ ਦੇ ਵਿੱਚ, ਪੱਲੇਦਾਰ ਸੀਗੇ। ਤੇ ਗੱਡੀ ਵਾਲੇ ਨੇ
ਅੱਛਾ, ਪਿੱਛੋਂ?
ਦੇਖ ਪਿੱਛੋਂ ਸਾਈਡ ਮਾਰਤੀ ਆ। ਇਹ ਪਿੰਡ ਇਧਰੋਂ ਜਾ ਰਹੇ ਸੀਗੇ ਤੇ ਉਧਰੋਂ ਗੱਡੀ ਆ ਰਹੀ ਸੀ।
ਅੱਛਾ, ਇਧਰੋਂ ਭਿੱਖੀਵਿੰਡ ਨੂੰ ਜਾ ਰਹੇ ਸੀ?
ਭਿੱਖੀਵਿੰਡ ਨੂੰ ਜਾ ਰਹੇ ਸੀ।
ਅੱਛਾ, ਤੇ ਐਕਸੀਡੈਂਟ ਬਹੁਤ ਭਿਆਨਕ ਹੈ, ਮੋਟਰਸਾਈਕਲ ਜਿਹੜਾ ਗੱਡੀ ਦੇ ਥੱਲੇ ਹੀ ਆ।
ਹਾਂਜੀ, ਹਾਂਜੀ।
ਤੇ ਹੁਣ ਪੁਲਿਸ ਮੌਕੇ ਤੇ ਪਹੁੰਚੀ ਆ, ਕੀ ਮੰਗ ਕੀ ਕਰਦੇ ਜੀ ਤੁਸੀਂ?
ਬਸ ਮੰਗ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਇਹਨਾਂ ਦੇ ਵਿੱਚ ਮੁੰਡਾ ਕੋਈ ਕੁਆਰਾ ਵੀ ਸੀਗਾ?
ਹਾਂਜੀ।
ਵਿਆਹਿਆ ਕਿਹੜਾ ਸੀਗਾ?
ਵਿਆਹਿਆ, ਕੀ ਨਾਮ, ਮਹਾਂਵੀਰ ਸਿੰਘ।
ਅੱਛਾ, ਮਹਾਂਵੀਰ ਸਿੰਘ ਵਿਆਹਿਆ ਸੀ।
ਵਿਆਹਿਆ ਜੀ।
ਜਿਹੜਾ ਅੱਜ ਐਕਸੀਡੈਂਟ ਹੋਇਆ, ਇਹ ਕਿਸ ਤਰ੍ਹਾਂ ਹੋਇਆ ਤੇ ਕਿੱਥੇ, ਕਿਹੜੀ ਜਗ੍ਹਾ ਤੇ ਹੋਇਆ?
ਇਹ ਨਾ ਖੇਮਕਰਨ ਰੋਡ ਤੇ ਅੱਜ ਸਵੇਰੇ ਕਰੀਬ 5 ਵਜੇ ਇਤਲਾਹ ਮਿਲੀ ਵੀ ਐਕਸੀਡੈਂਟ ਹੋਇਆ, ਜਿਹਦੇ ਵਿੱਚ ਇੱਕ ਸਵਿਫਟ ਕਾਰ ਹੈ ਜੀ। ਸਵਿਫਟ ਕਾਰ ਮੋਟਰਸਾਈਕਲ ਨੂੰ ਟੱਕਰ ਮਾਰਦੀ ਤੇ ਥੋੜੀ ਦੂਰ ਤੱਕ ਘੜੀਸਦੀ ਹੋਈ ਲੈ ਗਈ ਹੈ ਜੀ। ਇਹ 'ਚ ਜਿਹੜੇ ਮਰਨ ਦੋ ਦੀ ਮੌਤ ਹੋਈ ਹੈ ਜੀ। ਇੱਕ ਦੀ ਉਮਰ ਹੈਗੀ ਆ 38 ਸਾਲ ਤੇ ਇੱਕ 21 ਸਾਲ ਦਾ ਜੀ। ਇਹ ਦੋਵੇਂ ਬੱਚੇ ਰਾਜੋਕੇ ਦੇ ਜੀ ਤੇ ਮੰਡੀ 'ਚ ਲੇਬਰ ਦਾ ਕੰਮ ਕਰਦੇ ਸੀ।
ਕਿੱਥੇ ਜਾ ਰਹੇ ਸੀਗੇ?
ਇਹ ਘਰ ਜਾ ਰਿਹਾ ਸੀ ਵਾਪਸ ਕੰਡਾ ਕਰਾ।
ਵਾਪਸ ਜਾ ਰਹੇ ਸੀ ਤੇ ਗੱਡੀ ਨੇ ਪਿੱਛੋਂ ਟੱਕਰ ਮਾਰੀ ਹੈ?
ਹਾਂਜੀ, ਪਿੱਛੋਂ ਟੱਕਰ ਮਾਰੀ ਹੈ ਜੀ।
ਤੇ ਹੁਣ ਗੱਡੀ ਵਾਲੇ ਕਿੱਥੇ ਨੇ?
ਗੱਡੀ ਵਾਲਾ ਮੌਕੇ ਤੋਂ ਭੱਜ ਗਿਆ ਜੀ।
ਤੇ ਇਹਨਾਂ ਦੋਵਾਂ ਦੀ ਮੌਤ ਹੋ ਗਈ ਹੈ?
ਇਹਨਾਂ ਦੋਵਾਂ ਦੀ ਮੌਤ ਹੋ ਗਈ ਹੈ ਜੀ।
ਤੇ ਹੁਣ ਕੀ ਕਾਰਵਾਈ ਜਿਹੜੀ ਅਗਲੀ ਕਰ ਰਹੇ?
ਇਹ FIR ਦਰਜ ਕਰਕੇ ਇਹਨਾਂ ਲਾਸ਼ਾਂ ਦਾ ਪੋਸਟਮਾਰਟਮ ਕਰਾ ਕੇ ਜੀ ਤੇ ਉਹ ਗੱਡੀ ਤਸਦੀਕ ਕਰਦੇ ਆ ਕੌਣ ਹੈਗਾ ਤੇ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।